ਬੁਢਲਾਡਾ ਦੇ ਨਜ਼ਦੀਕੀ ਪਿੰਡ ਫੁੱਲੂਵਾਲਾ ਡੋਗਰਾ ਵਿਖੇ ਦੇਰ ਰਾਤ ਇੱਕ ਵਿਅਕਤੀ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਵਿਅਕਤੀ ਦਾ ਨਾਮ ਲਾਭ ਸਿੰਘ ਹੈ, ਜੋ ਕਿ LIC ਵਿਭਾਗ ਦੇ ਵਿੱਚ ਜਗਰਾਉਂ ਵਿਖੇ ਡਿਊਟੀ ਤੇ ਤਾਇਨਾਤ ਸੀ ਅਤੇ 31 ਜੁਲਾਈ ਨੂੰ ਉਸ ਵਿਅਕਤੀ ਦੀ ਰਿਟਾਇਰਮੈਂਟ ਹੋਣੀ ਸੀ। ਇਸ ਸੰਬੰਧੀ ਜਾਣਕਾਰੀ ਮ੍ਰਿਤਕ ਦੇ ਭਰਾ ਵੱਲੋਂ ਸਾਂਝੀ ਕੀਤੀ ਗਈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੋਈ ਸਮਝ ਨਹੀਂ ਆ ਰਹੀ ਸਾਨੂੰ ਤਾਂ।
ਕੀ ਨਾਮ ਸੀ ਤੁਹਾਡੇ ਬ੍ਰਦਰ ਦਾ?
ਲਾਭ ਸਿੰਘ।
ਕੀ ਕੰਮ ਕਰ ਰਿਹਾ ਸੀ ਇਹ?
LIC ਚ ਮੁਲਾਜ਼ਮ।
ਕੋਈ ਇਹਦਾ ਕਿਸੇ ਨਾਲ ਬੈਰ ਵਿਰੋਧ ਜਾਂ ਕੋਈ ਦੁਸ਼ਮਣੀ ਕਿਸੇ ਨਾਲ?
ਜਿਵੇਂ ਪਰ ਕੋਈ ਨਹੀਂ।
ਤੁਸੀਂ ਕੀ ਕੀ ਮੰਗ ਕਰਦੇ ਹੋਗੇ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਜੀ।
ਇਹ ਸਵੇਰ ਸਰ 5 ਵਜੇ ਅਸੀਂ ਵੀ ਉੱਠੇ, ਗੇਟ ਖੋਲ੍ਹੇ, ਇਹਨਾਂ ਦੇ ਚੀਕ ਚਿਹਾੜਾ ਪੈ ਗਿਆ ਸਰ।
ਨੂੰ ਜਿਹੜਾ ਕਤਲ
ਤੇ ਇਹਨਾਂ ਦੇ ਜਦੋਂ ਅਸੀਂ ਘਰੇ ਆਏ ਵੀ ਕਹਿੰਦੇ ਸਿੱਖ ਅਟੈਕ ਹੋ ਗਿਆ ਵੀ ਕਿਸੇ ਨੂੰ। ਜਦੋਂ ਸਰ ਅਸੀਂ ਆਏ ਵੀ ਇਹਦੇ ਘਰ ਵਾਲੀ ਉੱਤੇ ਡਿੱਗੀ ਪਈ ਸੀ ਸਰ ਇਹਨਾਂ ਦੇ। ਬਸ ਸਾਨੂੰ ਤਾਂ ਇੰਨੀ ਗੱਲ ਦਾ ਪਤਾ ਸਰ ਵੀ ਕਹਿੰਦੇ ਵੱਢਤਾ ਵੀ ਵੱਢਿਆ ਪਿਆ ਸਰ। ਜਦੋਂ ਦੇਖਿਆ ਵੀ ਸਾਰਾ ਲਹੂ ਲਹਾਨ ਹੋਇਆ ਪਿਆ ਸੀ।
ਕੀ ਕੰਮ ਕਰਦਾ ਸੀ ਇਹ?
ਇਹ LCL company 'ਚ ਸੀ ਸਰ, ਸਰਕਾਰੀ ਮੁਲਾਜ਼ਮ ਸੀ ਸਰ।
ਤੇ ਤੁਹਾਨੂੰ ਕੀ ਲੱਗ ਰਿਹਾ ਜਿਹੜਾ ਇਹਦਾ
ਸਾਨੂੰ ਤਾਂ ਕਤਲ ਲੱਗਦਾ ਸਰ, ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ।
ਕਿਸ ਤਰ੍ਹਾਂ ਦਾ ਬੰਦਾ ਸੀ ਜਿਹੜਾ ਇਹ?
ਬਹੁਤ ਵਧੀਆ ਸਰ, ਚਾਰੇ ਭਰਾ ਸਰ, ਕਿਸੇ ਅੱਜ ਤੱਕ ਕਿਸੇ ਨਾਲ ਲੜਾਈ ਝਗੜਾ ਨਹੀਂ ਹੋਇਆ ਇਹਨਾਂ ਦਾ ਕਿਸੇ ਨਾਲ। ਇੱਜ਼ਤ ਪੱਖੋਂ ਬਹੁਤ ਵਧੀਆ ਪਰਿਵਾਰ ਹੈ ਸਰ।
ਡਾਕਟਰ ਸਾਹਿਬ ਨੇ ਫੁੱਲ ਵਾਲੇ ਵਿਖੇ ਇੱਕ ਮੁਲਾਜ਼ਮ ਦਾ ਕਤਲ ਹੋਇਆ ਹੈਗਾ ਜਿਹੜਾ ਲਾਭ ਸਿੰਘ ਸੀਗਾ, ਕੀ ਮਸਲਾ ਇਹਦੇ ਵਿੱਚ?
ਇਹ ਹੁਣ ਤੱਕ ਅਸੀਂ ਮੌਕੇ ਤੇ ਆ ਗਏ ਸੀਗੇ। ਫੁੱਲੂਆ ਡੋਗਰੇ ਦੇ ਲਾਭ ਸਿੰਘ ਸਾਨੂੰ ਸਾਧੂ ਸਿੰਘ ਹੈ, ਆਪਣਾ LIC 'ਚ ਜੌਬ ਕਰਦੇ ਸੀ, ਜਗਰਾਉਂ ਉਹਨਾਂ ਦੀ ਹੁਣ ਡਿਊਟੀ ਸੀਗੀ ਤੇ ਇਹ ਹੁਣ ਔਨ ਰਿਟਾਇਰਮੈਂਟ ਸੀਗੇ। ਇਹਨਾਂ ਦਾ 31 ਤਰੀਕ ਨੂੰ ਆਹ ਜੁਲਾਈ 'ਚ ਲਾਸਟ ਤੇ ਰਿਟਾਇਰਮੈਂਟ ਸੀਗੀ ਤੇ ਇਹਨਾਂ ਰਾਤ ਇਹ ਬਾਹਰ ਸੁੱਤੇ ਸੀ। ਆਪਣੇ ਘਰ ਤੋਂ ਬਾਹਰ ਇਹਨਾਂ ਦਾ ਇੱਕ ਕਮਰਾ ਬਣਾਇਆ ਹੋਇਆ, ਉਹਦੇ ਨਾਲ ਵਾੜਾ ਹੈ, ਉਹਦੇ ਨਾਲ ਇਹ ਬਾਹਰ ਸੁੱਤੇ ਹੋਏ ਸੀਗੇ ਤੇ ਕਿਸੇ ਅਨਨੋਨ ਪਰਸਨ ਨੇ ਇਹਨਾਂ ਦੇ ਤੇਜ਼ ਹਥਿਆਰਾਂ ਨਾਲ ਸੱਟਾਂ ਮਾਰ ਕੇ ਇਹਨਾਂ ਦਾ ਮਰਡਰ ਕੀਤਾ। ਇਹਦੇ ਬਾਰੇ ਹੁਣ ਤਫਤੀਸ਼ ਕਰ ਰਹੇ ਹਾਂ ਅਸੀਂ, ਜੋ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਕਰਾਂਗੇ। ਉਹਨਾਂ ਦੇ ਬੇਟੇ ਦੇ ਬਿਆਨ ਤੇ ਅਸੀਂ FIR lodge ਕਰ ਲਈ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।